Punjab Samwad ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। Shrinking welfare state ਦੇ ਸੀਰੀਜ਼ ਦੇ ਵਿੱਚ ਅੱਜ ਅਸੀਂ ਕੋਸ਼ਿਸ਼ ਕਰਾਂਗੇ ਐਨਾਲਾਈਜ਼ ਕਰਨ ਦੀ ਕਿ ਕਿਵੇਂ ਸਮੇਂ ਦੇ ਨਾਲ-ਨਾਲ ਸੋਸ਼ਲ ਸੈਕਟਰ ਦੀਆਂ ਪ੍ਰਾਇਓਰਟੀਜ਼ ਸਰਕਾਰ ਦੇ ਬਜਟ ਵਿੱਚੋਂ, ਇਹਨਾਂ ਦੀਆਂ ਨੀਤੀਆਂ ਵਿੱਚੋਂ ਤੇ ਸਾਡੀਆਂ ਟੈਕਸ ਪਾਲਿਸੀਜ਼ ਦੇ ਵਿੱਚੋਂ, ਸਾਡੀ cess ਇਕਨੋਮੀ ਦੇ ਵਿੱਚੋਂ ਹੌਲੀ-ਹੌਲੀ ਕਿਵੇਂ ਮਨਫੀ ਹੁੰਦੀਆਂ ਗਈਆਂ ਤੇ ਅੱਜ ਉਹਨਾਂ ਦੇ ਜਿਹੜੇ ਰਿਜ਼ਲਟ ਹੈ 10-15 ਸਾਲ ਬਾਅਦ ਦੇਖਣ ਨੂੰ ਮਿਲ ਰਹੇ ਆ। ਇਹ ਜਿਹੜਾ ਐਨਾਲਿਸਿਸ ਹੈ, ਇਹਦੇ ਤੋਂ ਕਿ ਕਿਵੇਂ ਇੱਕ ਪੈਟਰਨ ਜਿਹੜਾ ਲਗਾਤਾਰਤਾ ਦੇ ਨਾਲ ਚੱਲਦਾ ਰਹੇ, ਉਹ ਪੈਟਰਨ ਚਾਹੇ ਫੰਡ ਅਲੋਕੇਸ਼ਨ ਘਟਾਉਣ ਦਾ ਹੋਵੇ, ਉਹ ਪੈਟਰਨ ਚਾਹੇ cess ਦਾ ਜਿਹੜਾ ਪੈਸਾ ਇਕੱਠਾ ਹੋਇਆ ਆ ਉਹ ਅਨਯੂਟਿਲਾਈਜ਼ ਰਹਿ ਜੇ, ਉਹ ਕਿਸ ਤਰੀਕੇ ਦੇ ਨਾਲ ਸਮੇਂ ਦੇ ਨਾਲ ਨਾਲ ਸੋਸ਼ਲ ਸੈਕਟਰ ਨੂੰ, ਜਦੋਂ ਮੈਂ ਸੋਸ਼ਲ ਸੈਕਟਰ ਕਹਿ ਰਹੀ ਹਾਂ ਤਾਂ ਐਜੂਕੇਸ਼ਨ ਹੈ, ਉਹ ਹੈਲਥ ਹੈ, ਉਹ ਟ੍ਰਾਈਬਲ ਅਫੇਅਰਸ ਹੈ, skill and social justice and empowerment ministry ਹੈ, ਟ੍ਰਾਈਬਲ ਅਫੇਅਰਸ ਹੈ, ਵੂਮਨ ਐਂਡ ਚਾਈਲਡ ਡਿਵੈਲਪਮੈਂਟ ਹੈ। ਬਹੁਤ ਹੀ ਸੰਖੇਪ ਤਰੀਕੇ ਦੇ ਨਾਲ ਜਿਹੜੀ ਤੁਹਾਡੀ ਸਕਰੀਨ ਤੇ ਵੀ ਬਜਟ ਅਲੋਕੇਸ਼ਨ ਸਾਨੂੰ ਦਿਖ ਰਹੀ ਹੈ ਇਸ ਵਾਰ ਦੇ ਬਜਟ ਦੀ, ਤੁਸੀਂ ਉਹ ਦੇਖ ਸਕਦੇ ਹੋ, ਐਕਚੁਅਲ, ਰਿਵਾਈਜ਼ ਹਰੇਕ ਦਾ। ਨਾਲ ਦੇ ਨਾਲ ਇੱਕ ਗ੍ਰਾਫਿਕ ਦੇ ਵਿੱਚ 2016 ਤੋਂ ਲੈ ਕੇ 2024 ਤੱਕ ਦਾ ਹੈਲਥ ਦਾ ਦੇਖ ਸਕਦੇ ਹੋ, ਹਾਇਰ ਐਜੂਕੇਸ਼ਨ ਦਾ ਦੇਖ ਸਕਦੇ ਹੋ, ਸੋਸ਼ਲ ਐਜੂਕੇਸ਼ਨ ਦਾ ਦੇਖ ਰੱਖ ਸਕਦੇ ਹੋ ਤੇ social welfare ਦਾ। ਇਹ ਸਾਰੇ ਜਿਹੜੇ ਗ੍ਰਾਫਸ ਹੈਗੇ ਆ ਦ ਹਿੰਦੂ ਤੋਂ ਲਏ ਗਏ ਆ, ਕਿਉਂਕਿ ਕਈ ਵਾਰ ਆਂਕੜਿਆਂ ਵਿੱਚ ਸਮਝ ਨਹੀਂ ਆਉਂਦੀ ਹੈਗੀ ਤੇ ਉਹਨਾਂ ਨੇ ਇੱਕ ਗ੍ਰਾਫ ਬਣਾ ਕੇ ਜਿਹੜਾ ਜਿੰਨਾ ਜਿੰਨਾ ਨੀਚੇ ਨੂੰ ਜਾ ਰਿਹਾ, ਮਤਲਬ ਓਨੀ ਓਨੀ ਫਾਈਨੈਂਸ਼ੀਅਲ ਅਲੋਕੇਸ਼ਨ ਘਟ ਰਹੀ ਹੈ। ਉਸ ਦੇ ਨਾਲ ਹੀ ਉਹਨਾਂ ਨੇ ਸਕੀਮਸ ਬਾਰੇ ਦੱਸਿਆ। ਮਨਰੇਗਾ ਦਾ ਜਿਹੜਾ ਨੀਚੇ ਨੂੰ ਗ੍ਰਾਫ ਜਾ ਰਿਹਾ, ਤੁਹਾਡੀ ਸਕਰੀਨ ਤੇ ਉਹ ਪੂਰਾ ਚੱਲ ਰਿਹਾ ਹੋਏਗਾ। ਪੋਸ਼ਣ ਦੇ ਵਿੱਚ ਜਿਹੜਾ ਨੀਚੇ ਜਾ ਰਿਹਾ ਹੈ, ਓਲਡ ਏਜ ਪੈਨਸ਼ਨ ਤੇ ਬਹੁਤ ਹੀ ਕਟੌਤੀ ਦਿਖ ਰਹੀ ਹੈ, ਆਯੁਸ਼ਮਾਨ ਭਾਰਤ ਦਾ ਦਿਖ ਰਿਹਾ ਹੈ ਤੁਹਾਨੂੰ। ਅਗਲੀ ਜਿਹੜੀ ਇੱਕ ਵੱਡੀ ਜਿਹੀ ਗ੍ਰਾਫ ਤੁਹਾਡੇ ਮੂਹਰੇ ਆ ਰਹੀ ਹੈ, ਉਹ ਜਿਹੜੀ ਹੈਗੀ ਹੈ ਉਹ ਮਨਰੇਗਾ ਦੀ ਹੈ। ਇਹ ਜਦੋਂ ਮੈਂ ਮਨਰੇਗਾ ਦੀ ਗੱਲ ਕਰ ਰਹੀ ਹਾਂ ਤੇ ਤੁਸੀਂ ਦੇਖੋ, ਇਹ ਕੰਟੀਨਿਊਸਲੀ 10-12 ਸਾਲ ਦਾ ਗ੍ਰਾਫ ਹੈ ਜਿਹਦੇ ਵਿੱਚ ਐਕਚੁਅਲ ਬਜਟ ਕਿੰਨਾ ਸੀ, ਰਿਵਾਈਜ਼ ਕਿੰਨਾ ਸੀ, ਉਹ ਦੋਨੇ ਹੀ ਦਿੱਤੇ ਹੋਏ ਆ। ਜੇ ਇਕੱਲੇ ਮਨਰੇਗਾ ਨੂੰ ਅਸੀਂ ਲੈ ਕੇ ਚੱਲਣਾ ਹੋਵੇ ਤੇ ਕਿੰਨੇ ਜਿਹੜੇ ਘਰ ਹੈ ਉਹਨਾਂ ਨੇ 100 ਦਿਨ ਪੂਰੇ ਕੀਤੇ ਹੈ ਤੇ ਉਹਨਾਂ ਦਾ ਪਰਸੈਂਟੇਜ ਦਿਨੋਂ ਦਿਨ ਘਟਦਾ ਆ ਰਿਹਾ ਹੈ।
ਜਿਨ੍ਹਾਂ ਦੇ ਵਿੱਚੋਂ ਤੁਸੀਂ ਦੇਖ ਸਕਦੇ ਹੋ, ਇੰਡੀਆ ਸਪੈਂਡ ਨੇ ਇਹ ਪੂਰੀ ਰਿਸਰਚ ਕੀਤੀ ਹੈ ਕਿ 59.28%, ਮਤਲਬ 60% ਦੇ ਕਰੀਬ ਹੈ ਜਿਨ੍ਹਾਂ ਨੇ 100 ਦਿਨ ਦਾ EMPLOYMENT ਪੂਰਾ ਕੀਤਾ ਹੈ। ਇਹਦਾ ਮਤਲਬ ਕਿ ਜਿਹੜੇ ਬਾਕੀ ਮਨਰੇਗਾ ਦੇ ਵਰਕਰਸ ਹੈ, ਉਹਨਾਂ ਨੂੰ ਘੱਟ ਦਿਨ ਦੀ ਜੌਬ ਗਾਰੰਟੀ ਮਿਲੀ ਹੈ। ਇਸ ਤੋਂ ਅਗਲਾ ਗ੍ਰਾਫ ਵੀ ਜਿਹੜਾ ਤੁਹਾਡੀ ਸਕਰੀਨ ਤੇ ਚੱਲ ਰਿਹਾ ਹੈ, ਉਹਦੇ ਤੇ ਬੜਾ ਹੀ ਕਲੀਅਰ ਹੈ ਪੈਂਡਿੰਗ ਐਰੀਅਰਸ ਤੇ 2000 ਕਰੀਬ ਕਰੀਬ 242 ਕਰੋੜ ਦੇ ਪੈਂਡਿੰਗ ਐਰੀਅਰਸ ਹੈ। ਆਪਾਂ ਦੇਖੀਏ ਕਿ ਜਿੰਨੇ ਵੀ ਅਸੀਂ ਲੋਕ ਕਰਮਚਾਰੀ ਹਾਂ, ਹਰੇਕ ਦੀ ਜਿਹੜੀ ਸੈਲਰੀ ਹੈ, ਜੇ ਲੇਟ ਵੀ ਹੋਵੇ, ਕੁਝ ਦਿਨ ਲੇਟ ਹੋ ਜਾਂਦੀ ਹੈ, ਪਰ ਜਿਹੜੇ ਮਨਰੇਗਾ ਦੀ ਹੈ, ਮਨਰੇਗਾ ਦੇ ਵਿੱਚ ਇੱਕ ਗੱਲ ਬਹੁਤ ਸਮਝਣ ਵਾਲੀ ਹੈ ਕਿ ਉਹਦੀ ਜਿਹੜੀ ਅਲੋਕੇਸ਼ਨ ਹੈ states ਨੂੰ ਜਾਂਦੀ ਹੈ ਤੇ ਬਹੁਤ ਸਾਰੀਆਂ states ਜਿੱਥੇ ਬੀਜੇਪੀ ਦੀ ਗਵਰਨਮੈਂਟ ਨਹੀਂ ਹੈਗੀ, ਉੱਥੇ ਜਿਹੜੇ ਮਨਰੇਗਾ ਦੇ ਫੰਡ ਲੇਟ ਪਹੁੰਚਦੇ ਆ ਜਾਂ ਕਈ ਵਾਰ ਪਹੁੰਚਦੇ ਹੀ ਨਹੀਂ ਹੈਗੇ। ਅਗਲੀ ਜਿਹੜੀ ਸਕੀਮ ਹੈ ਪ੍ਰਧਾਨ ਮੰਤਰੀ ਉਜਵਲਾ ਯੋਜਨਾ, ਜਿਹਦੇ ਵਿੱਚ ਬਹੁਤ ਸਾਰੇ ਰਾਜਨੇਤਾਵਾਂ ਨੇ ਆਪਣੇ ਪਰਸਨਲ, ਆਪਣੇ ਪਰਿਵਾਰਾਂ ਬਾਰੇ ਦੱਸ ਕੇ ਕਿ ਉਹ ਕਿੰਨੇ ਔਖੇ ਹਾਲਾਤਾਂ ਦੇ ਵਿੱਚ ਉਹਨਾਂ ਦੇ ਜਿਹੜੇ ਮਦਰ ਹੈ ਉਹਨਾਂ ਦਾ ਖਾਣਾ ਬਣਾਉਂਦੇ ਸੀਗੇ, ਇਸ ਦਾ ਆਗਾਜ਼ ਕੀਤਾ ਸੀਗਾ। ਪਰ ਜਿਹੜਾ ਹੁਣ ਡੇਟਾ ਇੰਡੀਆ ਸਪੈਂਟ ਨੇ ਕੱਢਿਆ ਹੈ ਕਿ ਇੰਨੇ ਜ਼ਿਆਦਾ ਰੇਟ ਵੱਧ ਗਏ ਆ ਐਲਪੀਜੀ ਦੇ ਕਿ ਉਹ ਰੀਫਿਲ ਹੀ ਨਹੀਂ ਕਰਾ ਸਕਦੇ ਹੈਗੇ, ਤੇ ਇਹ ਜਿਹੜਾ ਆਂਕੜਾ ਹੈ, ਇਹ ਮਿਲੀਅਨਸ, ਇਹਦਾ ਜਿਹੜਾ ਨੰਬਰ ਹੈ ਉਹ ਕਾਫੀ ਜ਼ਿਆਦਾ ਹੈ। ਇਹ ਦੋਨੇ ਜਿਹੜੇ ਗ੍ਰਾਫਸ ਹੈ, ਇਹ ਤੁਹਾਨੂੰ ਇਸ ਚੀਜ਼ ਵੱਲ ਦੱਸ ਰਹੇ ਆ। ਇੱਥੇ ਵੀ ਖਤਮ ਨਹੀਂ ਹੁੰਦੀ। ਤੁਸੀਂ ਐਗਰੀਕਲਚਰ ਲੈ ਸਕਦੇ ਹੋ, ਜਿੱਥੇ ਕਰੀਬ ਕਰੀਬ 50% ਇਸ ਕੰਟਰੀ ਦੀ ਜਿਹੜੀ ਪਾਪੂਲੇਸ਼ਨ ਹੈ ਉਹ ਖੇਤੀਬਾੜੀ ਦੇ ਵਿੱਚ ਹੈ, ਉੱਥੇ ਵੀ ਅਮਾਉਂਟ ਦਾ ਬਹੁਤਾ ਵਾਧਾ ਨਹੀਂ ਹੈਗਾ। ਪੀਐਮ ਕਿਸਾਨ ਹੈ, ਪੀਐਮ ਫਸਲ ਹੈ। ਇਹ ਸਾਰੇ ਅੰਕੜਿਆਂ ਤੋਂ ਕੀ ਗੱਲ ਸਮਝਣੀ ਹੈ ਕਿ ਸਰਕਾਰ ਜਿਹੜੀ ਹੈ ਉਹ ਕਿੰਨੀ ਕੁ ਕਮਿਟਡ ਹੈਗੀ ਹੈ ਸੋਸ਼ਲ ਸੈਕਟਰ ਦੇ ਲਈ। ਜੇ ਇਹ ਫਾਈਨੈਂਸ਼ੀਅਲ ਅਲੋਕੇਸ਼ਨ ਵੱਧ ਨਹੀਂ ਰਹੀ ਆ, ਪਾਪੂਲੇਸ਼ਨ ਵੱਧ ਰਹੀ ਹੈ, ਚਾਹੇ ਉਹ ਸਿੱਖਿਆ ਹੈ, ਚਾਹੇ ਉਹ ਹੈਲਥ ਹੈ, ਚਾਹੇ ਉਹ ਖੇਤੀਬਾੜੀ ਆਧਾਰਿਤ ਜਿਹੜੇ ਪਰਿਵਾਰ ਹੈ ਉਹਨਾਂ ਦੇ ਬੱਚੇ ਹੈ, ਐਜੂਕੇਸ਼ਨ ਜਿਹੜੀ ਪਾਪੂਲੇਸ਼ਨ ਹੈ ਉਹ ਦਿਨੋਂ ਦਿਨ ਵੱਧ ਰਹੀ ਹੈ। ਸਾਡੇ ਕੋਲ ਹੁਣ ਡੇਟਾ ਨਹੀਂ ਹੈਗਾ ਕਿਉਂਕਿ ਸੈਂਸਸ ਨਹੀਂ ਹੋਇਆ 2011 ਤੋਂ ਬਾਅਦ ਤੇ ਕੰਬਾਈਨ ਨਹੀਂ ਕੀਤਾ ਜਾ ਸਕਦੀਆਂ ਹੈਗੀਆਂ ਚੀਜ਼ਾਂ, ਪਰ ਅਮਾਉਂਟ ਜਾਂ ਤਾਂ ਬਹੁਤ ਘੱਟ ਵਧਿਆ ਜਾਂ ਸਟੈਟਿਕ ਹੈ। ਇਹਦਾ ਮਤਲਬ ਹੈ ਕਿ ਜਿਹੜੇ ਬੈਨੀਫੀਸ਼ੀਅਰੀਜ਼ ਹੋਣਗੇ ਉਹਨਾਂ ਦੀ ਕਵਰੇਜ ਵੀ ਘੱਟ ਹੋਏਗੀ, ਜੀਓਗ੍ਰਾਫਿਕਲ ਏਰੀਆ ਵੀ ਘੱਟ ਕਵਰ ਹੋਏਗਾ। ਦੂਸਰਾ ਕੰਪੋਨੈਂਟ, ਇੱਕ ਸਾਈਡ ਤੇ ਸੋਸ਼ਲ ਸੈਕਟੋਰਲ ਸਕੀਮਸ ਦੇ ਅਲੋਕੇਸ਼ਨ ਘੱਟ ਰਹੀ ਹੈ, ਜਾਂ ਉਹ ਸਕੀਮਸ ਮਰਜ ਕੀਤੀਆਂ ਜਾਂਦੀਆਂ, ਜਾਂ ਉਹਨਾਂ ਦਾ ਜਿਹੜਾ ਬਜਟ ਅਲੋਕੇਟ ਕਰ ਦਿੱਤਾ ਉਹਨੂੰ ਰਿਵਾਈਜ਼ ਕਰਕੇ ਹੋਰ ਘਟਾ ਦਿੱਤਾ ਜਾਂਦਾ ਹੈ, ਉਸ ਤੋਂ ਬਾਅਦ ਡਿਸਬਰਸਮੈਂਟ ਟਾਈਮ ਤੇ ਨਹੀਂ ਕੀਤੀ ਜਾਂਦੀ ਤੇ ਫਿਰ ਕਾਫੀ ਸਾਰਾ ਅਮਾਉਂਟ ਅਨਯੂਟਿਲਾਈਜ਼ ਰਹਿ ਜਾਂਦਾ ਹੈ।
ਇੱਕ ਤਾਂ ਇਹ ਹੈ ਚੱਲ ਰਿਹਾ। ਦੂਸਰਾ ਅਸੀਂ ਦੇਖੀਏ ਕਿ ਟੈਕਸ ਦੀ ਕਿੰਨੀ ਇਨਇਕੁਐਲਿਟੀ ਹੈ। ਜਦੋਂ ਮੈਂ tax inequality ਦੀ ਗੱਲ ਕਰ ਰਹੀ ਹਾਂ ਤੇ ਉਹਦੇ ਵਿੱਚ ਕੰਪੇਅਰ ਕਰ ਰਹੀ ਹਾਂ ਨਿਊਜ਼ ਕਲਿੱਕ, ਦ ਵਾਇਰ, ਦ ਹਿੰਦੂ ਦੀਆਂ ਜਿਹੜੀਆਂ ਡੇਟਾ ਆ, ਤੁਹਾਡੀ ਸਕਰੀਨ ਤੇ ਨਾਲ ਨਾਲ ਚੱਲ ਰਿਹਾ ਕਿ income tax ਦੀ ਜਿਹੜੀ ਕਲੈਕਸ਼ਨ ਹੈ ਉਹ 2014 ਦੇ ਵਿੱਚ, 2021-22 ਦੇ ਵਿੱਚ ਕਾਰਪੋਰੇਟ ਟੈਕਸ ਦੀ ਕਿੰਨੀ ਹੈ, income tax ਦੀ ਕਿੰਨੀ ਹੈ। ਇਸੇ ਤਰੀਕੇ ਨਾਲ ਦਾ ਜਿਹੜਾ ਗ੍ਰਾਫ ਹੈ ਲਾਲ ਤੇ ਨੀਲੇ ਰੰਗ ਦਾ, ਇਹਦੇ ਵਿੱਚ ਵੀ ਤੁਹਾਨੂੰ ਬਹੁਤ ਹੀ ਕਲੀਅਰ ਦਿਖ ਰਿਹਾ ਹੈ ਤੇ ਸਭ ਤੋਂ ਜ਼ਿਆਦਾ ਜਿਹੜਾ ਕਲੀਅਰ ਹੈ ਉਹ ਦ ਹਿੰਦੂ ਦਾ ਜਿਹੜਾ ਗ੍ਰਾਫ ਹੈ, ਉਹਦੇ ਵਿੱਚ ਤੁਸੀਂ ਦੇਖੋ ਕਿ 2000 ਤੋਂ ਲੈ ਕੇ 2014 ਤੱਕ, ਕਰੀਬ ਕਰੀਬ 14-15 ਤੱਕ ਕਾਰਪੋਰੇਟ ਟੈਕਸ ਵੱਧ ਰਿਹਾ ਸੀ, income tax ਜਿਹੜਾ ਹੈ ਉਹ ਕੰਪੈਰੀਟਿਵਲੀ ਘੱਟ ਪੇਸ ਤੇ ਸੀ, ਉਸ ਤੋਂ ਬਾਅਦ ਉਹ ਘਟਣਾ ਸ਼ੁਰੂ ਹੋ ਗਿਆ। ਇਸੇ ਤਰੀਕੇ ਦੇ ਨਾਲ ਡਾਇਰੈਕਟ ਤੇ ਇਨਡਾਇਰੈਕਟ ਟੈਕਸ ਹੈ। ਇਹ ਸਾਰੇ ਦੇ ਸਾਰੇ ਜਿਹੜੇ ਗ੍ਰਾਫਿਕਸ ਹੈ ਉਹ ਇਸ ਗੱਲ ਦੀ ਗਵਾਹੀ ਭਰਦੇ ਹੈ ਕਿ ਜਿਹੜਾ ਡਾਇਰੈਕਟ ਟੈਕਸ ਹੈ ਜਾਂ GST ਦੇ ਥਰੂ ਆਮ ਲੋਕਾਂ ਦਾ ਕੰਟਰੀਬਿਊਸ਼ਨ ਦਿਨੋਂ ਦਿਨ ਟੈਕਸ ਕਲੈਕਸ਼ਨ ਦੇ ਵਿੱਚ ਵੱਧ ਰਿਹਾ, ਜਦ ਕਿ ਦੂਸਰੇ ਪਾਸੇ ਜਿਹੜੇ ਕਾਰਪੋਰੇਟ ਹੈਗੇ ਆ ਉਹਨਾਂ ਦਾ ਕਾਰਪੋਰੇਟ ਟੈਕਸ ਦੇ ਵਿੱਚ ਯੋਗਦਾਨ ਘਟ ਰਿਹਾ। ਤੇ ਉਹਦੇ ਘਟਣ ਦਾ ਕਾਰਨ ਇਹੀ ਹੈ ਕਿ ਸਰਕਾਰ ਨੇ ਹੀ 2019 ਦੇ ਵਿੱਚ ਟੈਕਸ ਨੂੰ, ਕਾਰਪੋਰੇਟ ਟੈਕਸ ਨੂੰ 22 ਤੋਂ 15 ਕਰ ਦਿੱਤਾ ਸੀ ਤੇ 2024 ਦੇ ਵਿੱਚ ਦੁਬਾਰਾ ਜਿਹੜਾ ਹੈ ਉਹ ਫੋਰਨ ਕੰਟਰੀ ਦੇ ਲਈ ਵੀ ਇਹ ਟੈਕਸ ਦੀ ਰਿਡਕਸ਼ਨ ਕਰ ਦਿੱਤੀ। ਹੁਣ ਜਿਹੜੀ ਟੈਕਸ ਕਲੈਕਸ਼ਨ ਹੈ ਆਮ ਨਾਗਰਿਕ ਦੀ ਉਹ ਵੱਧ ਹੈ, ਲੇਕਿਨ ਉਹਨੂੰ ਜਿਹੜੀਆਂ ਸਹੂਲਤਾਂ ਆ, ਜਿਹੜੀਆਂ ਸਹੂਲਤਾਂ ਤੋਂ ਭਾਵ ਸੋਸ਼ਲ ਸੈਕਟਰ ਜਿਹੜਾ ਹੈ ਉਹ ਸਰਕਾਰ ਦੀ ਜ਼ਿੰਮੇਵਾਰੀ ਹੈ, ਚਾਹੇ ਉਹ ਪਬਲਿਕ ਹੈਲਥ ਹੈ, ਚਾਹੇ ਉਹ ਐਜੂਕੇਸ਼ਨ ਹੈ, ਚਾਹੇ ਉਹ ਸੋਸ਼ਲ ਸਿਕਿਉਰਿਟੀ ਹੈ, ਉਸ ਤੇ ਅਲੋਕੇਸ਼ਨ ਜਿਹੜੀ ਘੱਟ ਹੈ। tax inequality ਤੋਂ ਬਾਅਦ ਇੱਕ ਹੋਰ ਕੰਪੋਨੈਂਟ ਹੈ cess and surcharge the. Cess and surcharges ਜਿਹੜੇ ਆ ਕੁਝ ਸਮੇਂ ਦੇ ਲਈ ਹੁੰਦੇ ਆ ਤੇ ਕੁਝ ਸਪੈਸੀਫਿਕ ਨੀਡਸ ਦੇ ਲਈ ਹੁੰਦੇ ਆ। ਫਾਈਨੈਂਸ਼ੀਅਲ ਐਕਸਪ੍ਰੈਸ ਤੇ ਹੋਰ ਰਿਪੋਰਟਸ ਦੇ ਮੁਤਾਬਕ 133% cess ਤੇ ਸਰਚਾਰਜ ਵਿੱਚ ਇਨਕਰੀਜ਼ ਹੋ ਗਿਆ ਪਿਛਲੇ 5 ਸਾਲਾਂ ਦੇ ਵਿੱਚ। ਤੇ ਇਹ ਜਿਹੜਾ ਅਮਾਉਂਟ 2017 ਦੇ ਵਿੱਚ 2,18,553 ਕਰੋੜ ਸੀਗਾ, ਉਹ ਹੁਣ ਬਣ ਗਿਆ 5,10,550 ਕਰੋੜ ਦੇ ਕਰੀਬ। ਬਹੁਤ ਸਾਰੇ cess ਤੁਸੀਂ ਦੇਖੇ ਹੋਣਗੇ, health and education cess, infra cess, Swachh Bharat cess, ਤੇ ਹੋਰ ਸਰਕਾਰ ਸਮੇਂ-ਸਮੇਂ ਤੇ cess ਜਿਹੜੇ ਹੈ ਉਹ ਲਗਾਉਂਦੀ ਰਹਿੰਦੀ ਹੈ। ਹੁਣ ਜਿਹੜਾ cess ਦਾ ਜਿਹੜਾ ਕਲੈਕਸ਼ਨ ਹੈ, ਉਹ ਗਵਰਨਮੈਂਟ ਦੇ ਰੈਵਨਿਊ ਦਾ ਕਾਫੀ ਵੱਡਾ ਸੋਰਸ ਬਣ ਚੁੱਕਾ ਹੈ, ਪਰ ਇਹ ਡਿਵੀਜ਼ੀਬਲ ਪੂਲ 'ਚ ਨਹੀਂ ਆ ਰਿਹਾ ਹੈਗਾ। ਡਿਵੀਜ਼ੀਬਲ ਪੂਲ ਦਾ ਮਤਲਬ ਵੀ ਸਰਕਾਰ ਨੂੰ ਕੋਈ ਜ਼ਰੂਰੀ ਨਹੀਂ ਹੈਗਾ ਕਿ ਇਹ states ਨੂੰ ਇਹਦੇ ਵਿੱਚੋਂ ਸ਼ੇਅਰ ਦੇ। ਠੀਕ ਹੈ, ਸਰਕਾਰ ਦੇ ਕੋਲ ਇਹ ਪੈਸਾ ਹੈਗਾ ਆ, ਪਰ ਹੁਣ ਸਮੱਸਿਆ ਕੀ ਹੈ ਕਿ cess ਐਂਡ ਸਰਚਾਰਜ ਸਰਕਾਰ ਕਲੈਕਟ ਤਾਂ ਕਰ ਰਹੀ ਹੈ, ਉਹਦਾ ਅਮਾਉਂਟ ਵੀ ਪਿਆ ਹੋਇਆ ਹੈ। ਈਵਨ ਕੈਗ ਦੀਆਂ ਰਿਪੋਰਟਸ ਜਿਹੜੀਆਂ ਹੈ, ਚਾਹੇ 2017 ਦੀ ਹੈ, 18 ਦੀ ਹੈ, 21 ਦੀ ਹੈ, 23 ਦੀ ਹੈ, ਉਹਦੇ ਵਿੱਚ ਬਹੁਤ ਕਲੀਅਰਲੀ ਮੈਂਸ਼ਨਡ ਹੈ ਕਿ cess ਦਾ ਮਨੀ ਅਨਯੂਟਿਲਾਈਜ਼ਡ ਹੈ। ਤੇ ਜੇ ਇਹ ਕੋਈ ਛੋਟਾ ਮੋਟਾ ਅਮਾਉਂਟ ਨਹੀਂ ਹੈਗਾ, ਕੈਗ ਦੀ ਰਿਪੋਰਟ 2023 ਦੀ ਦੱਸ ਰਹੀ ਹੈ ਕਿ 52,733 ਕਰੋੜ ਹੈਲਥ ਐਂਡ ਐਜੂਕੇਸ਼ਨ cess ਵਿੱਚ ਇਕੱਠੇ ਕੀਤੇ ਗਏ, ਜਿਹਦੇ ਵਿੱਚੋਂ 60% ਯੂਜ਼ ਕੀਤਾ ਗਿਆ। ਤੇ ਇਸ ਤੋਂ ਵੀ ਪਹਿਲਾਂ ਜੇ ਤੁਸੀਂ ਜਾਓ ਤੇ ਜਿਹੜਾ ਐਜੂਕੇਸ਼ਨ cess ਲਿਆ ਜਾਂਦਾ ਸੀਗਾ, ਉਹ ਬਹੁਤ ਸਾਲ ਅਨਯੂਟਿਲਾਈਜ਼ ਲਿਆ, ਤੇ ਸੰਨ 2017 ਵਿੱਚ ਜਦੋਂ ਇਹਦਾ ਬਹੁਤ ਰੌਲਾ ਪਿਆ ਤੇ ਉਹਨੂੰ ਹੈਲਥ ਐਂਡ ਐਜੂਕੇਸ਼ਨ cess ਕਰ ਦਿੱਤਾ ਗਿਆ। ਹੁਣ ਇਹਦੀ ਬਾਰ-ਬਾਰ ਗੱਲ ਕਿਉਂ ਕੀਤੀ ਜਾ ਰਹੀ ਹੈ ਕਿ ਜੇ ਹੈਲਥ ਐਂਡ ਐਜੂਕੇਸ਼ਨ cess ਜਾਂ ਹੋਰ cess ਦੇ ਵਿੱਚ ਇੰਨਾ ਪੈਸਾ ਪਿਆ ਹੋਇਆ ਆ, ਤੇ ਸਰਕਾਰ ਦਾ ਫਿਰ 60-40 ਦਾ ਰੇਸ਼ੋ ਜਿਹੜਾ ਹੈ ਉਹ states ਦੇ ਲਈ ਕਿਉਂ ਰੱਖਦੀ ਹੈ? 60-40 ਤੋਂ ਮਤਲਬ ਚਾਹੇ ਉਹ ਨੈਸ਼ਨਲ ਹੈਲਥ ਮਿਸ਼ਨ ਹੋਵੇ, ਚਾਹੇ ਉਹ ਸਕਾਲਰਸ਼ਿਪਸ ਹੋਣ ਸ਼ਡਿਊਲ ਕਾਸਟ ਲਈ, ਸ਼ਡਿਊਲ ਟ੍ਰਾਈਬਸ ਦੇ ਲਈ, ਮਾਈਨੋਰਿਟੀਜ਼ ਦੇ ਲਈ, OBC ਦੇ ਲਈ, ਉੱਥੇ ਪਹਿਲੀ ਕੰਡੀਸ਼ਨ ਹੈ states ਦੇ ਲਈ ਕਿ ਉਹਨਾਂ ਨੂੰ ਜਿਹੜਾ ਹੈ ਉਹ 40% ਦੇਣਾ ਪਏਗਾ, ਕਿਉਂਕਿ ਇਹ ਸਟੇਟ ਇਹ ਕੰਕਰੈਂਟ ਲਿਸਟ ਦਾ ਸਬਜੈਕਟ ਹੈ। ਤੇ ਜੇ ਉਹਨਾਂ ਨੇ 40% ਦੇਣਾ ਹੈ ਤੇ ਇਹ ਫਿਰ cess ਜਿਹੜਾ ਕਲੈਕਸ਼ਨ ਹੈ, ਇਹ ਜਿਹੜੇ ਵੀ ITR ਭਰਦੇ ਆ ਜਾਂ ਹੋਰ ਕਈ ਵਾਰ ਦੇਖਦੇ ਹੋਣਗੇ, ਉਹ ਫਿਰ ਕਿਸ ਲਈ ਹੈ? Cess ਦੇ ਮਨੀ ਦੀ ਜਾਂ ਤਾਂ ਸ਼ਾਰਟ ਟ੍ਰਾਂਸਫਰ ਹੋ ਰਹੀ ਹੈ, ਮਤਲਬ ਘੱਟ ਟ੍ਰਾਂਸਫਰ ਹੋ ਰਹੀ ਹੈ, ਜਾਂ ਉਹ ਅਨਯੂਟਿਲਾਈਜ਼ ਹੈ, ਉਹ ਅਨਯੂਟਿਲਾਈਜ਼ ਪਿਆ ਰਹੇਗਾ, ਲੇਕਿਨ ਸਟੇਟ ਜਿਹੜੀ ਹੈ, ਜਿਹੜੀ ਮਤਲਬ ਕੇਂਦਰ ਸਰਕਾਰ ਹੈ, ਉਹ cess ਟ੍ਰਾਂਸਫਰ ਨਹੀਂ ਕਰੇਗੀ। ਇਹ ਇੱਕ ਬਹੁਤ ਹੀ ਇੱਕ ਫਿਸਕਲ ਫੈਡਰਲਿਜ਼ਮ ਦੀਆਂ ਕੁਝ ਸਮੱਸਿਆਵਾਂ ਹੋਣਗੀਆਂ ਸਰਕਾਰ ਦੀਆਂ, ਉਹਨਾਂ ਨੇ ਸਰਕਾਰਾਂ ਦੀ, ਰਾਜ ਸਰਕਾਰਾਂ ਦੀ ਜਵਾਬਦੇਹੀ ਵੀ ਤੈਅ ਕਰਨੀ ਹੋਏਗੀ। ਪਰ ਜੇ ਉਹ ਪੈਸਾ ਇਕੱਠਾ ਕੀਤਾ ਹੋਇਆ ਆ ਤੇ ਉਹ ਸਕਾਲਰਸ਼ਿਪਸ ਦੇ ਲਈ, ਫੈਲੋਸ਼ਿਪਸ ਦੇ ਲਈ, ਨੈਸ਼ਨਲ ਹੈਲਥ ਮਿਸ਼ਨ ਦੇ ਲਈ ਉਹ ਪੂਰੀ ਤਰੀਕੇ ਦੇ ਨਾਲ ਡਿਸਪਰਸ ਕਿਉਂ ਨਹੀਂ ਹੋ ਰਿਹਾ ਹੈਗਾ? ਜੇ ਉਹਨੂੰ ਸਪੈਸੀਫਾਈਡ ਪਰਪਸ ਦੇ ਲਈ ਕੀਤਾ ਹੋਇਆ ਹੈ, ਉਹ ਅਨਯੂਟਿਲਾਈਜ਼ ਜਿਹੜਾ ਆ ਉਹ ਕਿਉਂ ਹੈ ਅਮਾਉਂਟ? ਹੁਣ ਇੱਕ ਦੇਸ਼ ਦੇ ਵਿੱਚ ਦੋ ਤਰੀਕੇ ਦੇ ਪੈਟਰਨ ਚੱਲ ਰਹੇ ਆ। ਸੋਸ਼ਲ ਸੈਕਟੋਰਲ ਸਕੀਮਸ ਤੇ ਅਲੋਕੇਸ਼ਨ ਘਟ ਰਹੀ ਹੈ, ਟੈਕਸ ਦੀਆਂ ਇਨਇਕੁਐਲਿਟੀਜ਼ ਵੱਧ ਰਹੀਆਂ ਆ, ਤੇ ਜਿਹੜੇ ਕਾਰਪੋਰੇਟ ਘਰਾਣੇ ਆ ਉਹਨਾਂ ਦੇ ਬਿਜ਼ਨਸ ਨੂੰ ਫੈਸਿਲਿਟੇਟ ਤੇ ਪ੍ਰਮੋਟ ਕੀਤਾ ਜਾਂਦਾ ਹੈ।
ਤੇ ਜਦੋਂ ਇਹ ਦੋ ਚੀਜ਼ਾਂ ਪੈਰਲਲ ਚੱਲ ਰਹੀਆਂ ਹੋਣ, ਇਕੱਠੀਆਂ ਚੱਲ ਰਹੀਆਂ ਹੋਣ, ਤੇ ਸਿੱਧਾ ਸਿੱਧਾ ਕੀ ਹੈ, ਅਸਥਿਰਤਾ ਵੀ ਹੋਏਗੀ ਤਾਂ ਅਸਮਾਨਤਾ ਵੀ ਹੋਏਗੀ। ਤੇ ਜਦੋਂ ਇਹ ਦੋਨੇ ਪੈਟਰਨ ਇਕੱਠੇ ਚੱਲਦੇ ਹੋਣ ਤੇ ਅਸੀਂ ਉਦੋਂ ਹੀ ਕਹਿੰਦੇ ਆ ਕਿ ਜਿਹੜੀ welfare state ਹੈ ਉਹ ਹੌਲੀ ਹੌਲੀ ਸ਼ਰਿੰਕ ਹੋ ਗਈ। ਮਤਲਬ ਕਿ ਉਹਨਾਂ ਦੀਆਂ ਜਿਹੜੀਆਂ ਸੋਸ਼ਲ ਸੈਕਟਰ ਪ੍ਰਤੀ ਜ਼ਿੰਮੇਵਾਰੀਆਂ ਸੀ, ਉਹਨਾਂ ਤੋਂ ਉਹਨਾਂ ਨੇ ਹੌਲੀ ਹੌਲੀ ਆਪਣੀ ਜਿਹੜੀ ਜ਼ਿੰਮੇਵਾਰੀ ਹੈ ਉਹਨੂੰ ਸਕੁਈਜ਼ ਕਰਨਾ ਸ਼ੁਰੂ ਕਰ ਦਿੱਤਾ। ਤੇ 10-15 ਸਾਲਾਂ ਦੇ ਵਿੱਚ ਉਹਦੇ ਜਿਹੜੇ ਰਿਜ਼ਲਟਸ ਹੈਗੇ ਆ ਉਹ ਸਾਡੇ ਸਾਹਮਣੇ ਆਉਣੇ ਸ਼ੁਰੂ ਵੀ ਹੋ ਗਏ ਆ। ਤੇ ਜੇ ਇਹ ਜਿਹੜਾ ਟ੍ਰੈਂਡ ਹੈਗਾ ਆ, ਆਪੋਜ਼ਿਟ ਟ੍ਰੈਂਡ ਜਿਹੜਾ ਆ, ਆਪੋਜ਼ਿਟ ਮਤਲਬ ਕਿ ਜਿਹਨੂੰ ਲੋੜ ਹੈ ਉੱਥੇ ਫਿਸਕਲ ਸਸਟੇਨੇਬਿਲਿਟੀ ਦੀ ਗੱਲ ਕੀਤੀ ਜਾਂਦੀ ਹੈ, ਜਿੱਥੇ ਆਲਰੇਡੀ ਪੈਸਾ ਹੈਗਾ ਆ ਜਿਨ੍ਹਾਂ ਕੋਲ, ਵੱਡੇ ਕਾਰਪੋਰੇਟ ਘਰਾਣਿਆਂ ਕੋਲ, ਉਹਨਾਂ ਨੂੰ ਸਪੋਰਟ ਕਰਨ ਦੀ ਗੱਲ ਕੀਤੀ ਜਾਂਦੀ ਆ। ਤੇ ਇੱਕ ਗੱਲ ਇਹ ਜ਼ਰੂਰ ਹੈ ਕਿ ਇਕੱਲੀ ਕੇਂਦਰ ਸਰਕਾਰ ਨਹੀਂ, ਜੇ ਆਪਾਂ ਰਾਜ ਸਰਕਾਰਾਂ ਦਾ ਵੀ ਦੇਖ ਲਈਏ ਤੇ ਉਹਨਾਂ ਦੀਆਂ ਵੀ ਜਿਹੜੀਆਂ ਬਜਟ ਅਲੋਕੇਸ਼ਨਸ ਹੈਗੀਆਂ ਆ, ਉਹ ਹੈਲਥ ਤੇ ਉਹ ਐਜੂਕੇਸ਼ਨ ਤੇ ਉਹਨਾਂ ਦੇ ਵਿੱਚ ਵੀ ਕੋਈ ਖਾਸ ਵਾਧਾ ਨਹੀਂ ਹੈਗਾ। ਉਹ ਵੀ ਸਮੇਂ ਦੇ ਜੇ ਪੂਰਾ ਅਸੀਂ 15-20 ਸਾਲਾਂ ਦਾ ਅਲੱਗ-ਅਲੱਗ states ਦਾ ਵੀ ਕੰਪੈਰੀਜ਼ਨ ਕਰਦੇ ਆ ਤੇ ਉਹ ਵੀ ਇੱਕ ਤਰੀਕੇ ਦੇ ਨਾਲ ਸਟੈਟਿਕ ਹੈਗਾ ਆ। ਤੇ ਇਹ ਅੱਜ ਦੀ ਸਾਡੀ ਜਿਹੜੀ ਹੈ ਉਹ ਰਿਐਲਿਟੀ ਹੈ। ਧੰਨਵਾਦ, ਅੱਜ ਲਈ ਇੰਨਾ ਹੀ।